ਜਿੱਥੇ ਦੇਸ਼ ਭਰ ਦੇ ਵਿੱਚ ਟਰਾਂਸਪੋਰਟਰਾਂ ਦੀ ਹੜਤਾਲ ਚੱਲ ਰਹੀ ਹੈ ਕਿ ਕੇਂਦਰ ਸਰਕਾਰ ਉਹਨਾਂ ਦੇ ਖਿਲਾਫ ਇੱਕ ਹਿੱਟ ਐਂਡ ਰਨ ਦਾ ਕਾਨੂੰਨ ਲੈ ਕੇ ਆ ਰਹੀ ਹੈ, ਉਸ ਨੂੰ ਲੈ ਕੇ ਹੜਤਾਲ ਦਾ ਅਸਰ ਪੰਜਾਬ ਭਰ ਦੇ ਵਿੱਚ ਵੀ ਦੇਖਣ ਨੂੰ ਮਿਲਿਆ। ਮੁਕਤਸਰ ਸਾਹਿਬ ਦੇ ਵਿੱਚ ਖੜਾ ਹੈ ਤੇ ਤੁਸੀਂ ਦੇਖ ਸਕਦੇ ਹੋ Petrol Pump ਦੀਆਂ ਤਸਵੀਰਾਂ ਨੇ, ਜਿੱਥੇ ਕਿ ਤੁਹਾਨੂੰ ਦਿਖਾਵਾਂ ਤੇ ਲਾਈਨਾਂ ਲੱਗੀਆਂ ਹੋਈਆਂ ਨੇ। ਲੋਕ ਇੱਥੇ ਆਪਣੀ ਪੈਟਰੋਲ ਭਰਵਾਉਣ ਦੇ ਲਈ ਪਹੁੰਚੇ ਹੋਏ ਨੇ, ਕਾਰਾਂ ਦੇ ਵਿੱਚ ਹੋਵੇ ਚਾਹੇ ਸਕੂਟਰ ਮੋਟਰਸਾਈਕਲਾਂ ਦੇ ਵਿੱਚ ਹੋਵੇ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਸ ਦਾ ਖਮਿਆਜਾ ਪੈਟਰੋਲ ਪੰਪਾਂ ਨੂੰ ਵਾਲਿਆਂ ਨੂੰ ਭੁਗਤਣਾ ਪੈ ਰਿਹਾ ਹੈ ਕਿ ਪੈਟਰੋਲ ਦੀ ਜਾਂ ਡੀਜ਼ਲ ਦੀ ਸਪਲਾਈ ਹੈ ਉਹ ਇੱਥੋਂ ਤੱਕ ਨਹੀਂ ਪਹੁੰਚ ਰਹੀ। ਕਿ ਟਰਾਂਸਪੋਰਟਰਾਂ ਦੀ ਹੜਤਾਲ ਜੋ ਚੱਲ ਰਹੀ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਜੋ ਕਾਨੂੰਨ ਹਿੱਟ ਐਂਡ ਰਨ ਦਾ ਕਾਨੂੰਨ ਲੈ ਕੇ ਲਿਆਂਦਾ ਜਾ ਰਿਹਾ, ਉਸ ਨੂੰ ਲੈ ਕੇ ਅੱਜ ਪੈਟਰੋਲ ਪੰਪਾਂ ਦੇ ਉੱਪਰ ਸਵੇਰ ਤੋਂ ਹੀ ਲੰਮੀਆਂ ਲੰਮੀਆਂ ਲਾਈਨਾਂ ਲੱਗ ਚੁੱਕੀਆਂ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੋਟਰਸਾਈਕਲ ਸਵਾਰ ਹੋਣ ਚਾਹੇ ਸਕੂਟਰੀ ਹੋਵੇ, ਤੇ ਦੂਸਰੇ ਪਾਸੇ ਕਾਰ ਵੀ ਇਸ ਪੰਪ ਤੇ ਆਉਣੀ ਸ਼ੁਰੂ ਹੋ ਗਈ ਹੈ। ਕਿ ਦੂਸਰੇ ਪਾਸੇ ਜੋ ਨਾਲ ਦੇ Petrol Pump ਨੇ ਉਹਨਾਂ ਦੇ ਉੱਪਰ ਜੇ ਗੱਲ ਕਰੀਏ ਤਾਂ ਬਹੁਤ ਜਗ੍ਹਾ ਦੇ ਉੱਪਰ ਪੈਟਰੋਲ ਖਾਲੀ ਹੋ ਚੁੱਕਿਆ, ਡਰਾਈ ਹੋ ਚੁੱਕਿਆ। ਵੀਰ ਜੀ, ਕੀ ਨਾ ਕਦੋਂ ਪੈਟਰੋਲ ਭਰਵਾਉਣ ਆਏ ਹੋ, ਕੀ ਕਹਿਣਾ ਚਾਹੋਗੇ?
ਸੁਬਾਹ ਦੇ ਹੀ ਫਿਰਦੇ ਆ ਵੀਰੇ।
ਸੁਬਾਹ ਦੇ ਫਿਰਦੇ ਹੋ, ਮਿਲਿਆ ਕਿਸੇ ਪਾਸੇ ਪੈਟਰੋਲ?
ਹਾਂ, ਇੱਕ ਥਾਂ ਤੋਂ ਮਿਲਿਆ ਸੌ ਰੁਪਏ ਦਾ।
ਸੌ ਰੁਪਏ ਦਾ ਇੱਕ ਥਾਂ ਤੋਂ ਮਿਲਿਆ। ਪਤਾ ਸੀ ਵੀ ਅੱਜ ਕੋਈ ਪੈਟਰੋਲ ਦੀ ਕਿੱਲਤ ਆ ਜੂਗੀ, ਕਮੀ ਹੋਊਗੀ?
ਨਹੀਂ, ਸੁਬਾਹ ਹੀ ਲੱਗਿਆ ਪਤਾ ਫੇਸਬੁੱਕ ਤੋਂ ਹੀ।
ਫੇਸਬੁੱਕ ਤੋਂ ਪਤਾ ਲੱਗਿਆ।
ਹਾਂ,
ਕਿੰਨੇ ਦਾ ਪੈਟਰੋਲ ਪਾਉਣਾ ਹੈ, ਕੀ ਕੰਮ ਕਰਦੇ ਹੋ?
ਕੰਮ ਤਾਂ ਖੇਤੀ ਦਾ ਹੀ ਹੈ।
ਖੇਤੀ ਦਾ ਕੰਮ ਕਰਦੇ।
ਹਾਂਜੀ।
ਦੇਖਿਆ ਕਿ ਖੇਤੀ ਦਾ ਕੰਮ ਇੱਥੇ ਕਰਦੇ ਆ ਤੇ ਨੌਜਵਾਨ ਇੱਥੇ ਤੇਲ ਪਾਉਣ ਆਏ ਨੇ। ਹੋਰ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਜਿਹੜੇ Petrol Pump ਤੇ ਪਹੁੰਚੇ ਹੋਏ ਨੇ ਤਾਂ ਵੇਖ ਸਕਦੇ ਹੋ ਕਿ ਬਖੂਬੀ ਜਿਹੜੇ ਕਿ Petrol Pump ਦੇ ਕਰਿੰਦੇ ਨੇ ਉਹ ਸਾਹਮਣੇ ਤੇਲ ਪਾ ਰਹੇ ਨੇ। ਤੇ ਜੋ ਲੋਕਾਂ ਦਾ ਹਜੂਮ ਹੈ ਇਸ Petrol Pump ਦੇ ਉੱਪਰ ਬਹੁਤ ਜ਼ਿਆਦਾ ਹੋ ਚੁੱਕਿਆ ਤੇ ਲੋਕ ਆਪਣੀਆਂ ਬੋਤਲਾਂ ਵੀ ਲੈ ਕੇ ਇੱਥੇ ਪਹੁੰਚੇ ਹੋਏ ਨੇ ਤਾਂ ਜੋ ਆਪਣੇ ਆਉਣ ਵਾਲੇ ਦਿਨਾਂ ਦੇ ਵਿੱਚ ਲੋੜੀਂਦਾ ਪੈਟਰੋਲ ਆਪਦੇ ਕੋਲੇ ਸੇਵਿੰਗ ਕਰਕੇ ਰੱਖ ਸਕੀਏ। ਵੀਰੇ, ਕੀ ਨਾਂ ਹੈ ਤੇ ਕਿੰਨਾ ਸਮਾਂ ਹੋ ਗਿਆ ਖੜੇ ਨੂੰ?
ਵੀਰੇ, ਸਾਜਨ ਕੁਮਾਰ ਨਾਮ ਹੈ ਮੇਰਾ, ਅੱਧਾ ਘੰਟਾ ਹੋ ਗਿਆ ਸਰ ਖੜ੍ਹੇ ਨੂੰ।
ਅੱਧਾ ਘੰਟਾ ਹੋ ਗਿਆ। ਹੋਰ ਮੁਕਤਸਰ ਦੇ ਵਿੱਚ ਪੈਟਰੋਲ ਪੰਪਾਂ ਤੇ ਜਾ ਕੇ ਆਏ ਹੋ, ਕੀ ਕਹਿੰਦੇ?
ਸਭ ਫੁੱਲ ਹੈ ਜੀ, ਹਰ ਜਗ੍ਹਾ ਹਰ ਜਗ੍ਹਾ ਰਸ਼ ਹੈ ਜੀ ਬਿਲਕੁਲ। ਕੋਈ ਮਤਲਬ ਬਹੁਤ ਜ਼ਿਆਦਾ ਰਸ਼ ਹੋ ਚੁੱਕਿਆ ਹੈ।
ਬਹੁਤ ਜ਼ਿਆਦਾ ਰਸ਼ ਹੋ ਚੁੱਕਿਆ। ਪਤਾ ਸੀ ਅੱਜ ਸਟ੍ਰਾਈਕ ਕਰਕੇ ਆ ਚੱਲ ਰਿਹਾ?
ਹਾਂਜੀ ਹਾਂਜੀ, ਉਸੇ ਚੱਕਰ ਦੇ ਵਿੱਚ ਬਸ ਕੰਮ ਤੋਂ ਦਬਾ ਛੁੱਟੀ ਲੈ ਕੇ ਜਿੰਨਾ ਵੀ ਹੋ ਸਕਿਆ ਵੀ ਦਬਾ ਤੇਲ ਪਵਾ ਲਈਏ, ਕਿਉਂਕਿ ਘਰ ਵਾਪਸੀ ਵੀ ਜਾਣਾ, ਕੱਲ੍ਹ ਨੂੰ ਵਾਪਸ ਕੰਮ 'ਤੇ ਵੀ ਆਉਣਾ ਹੈਗਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਲੱਖੇ ਵਾਲੀ ਤੋਂ ਸਰ।
ਲੱਖੇ ਵਾਲੀ ਤੋਂ। ਕਿੰਨਾ ਸਫ਼ਰ ਪੈ ਜਾਂਦਾ ਅਪ ਡਾਊਨ ਦੇ ਵਿੱਚ?
ਹਾਂਜੀ। ਡੇਲੀ ਮਤਲਬ ਪੰਜਾਹ ਕਿਲੋਮੀਟਰ ਪੈ ਜਾਂਦਾ ਅਪ ਡਾਊਨ, ਪੱਚੀ ਪੱਚੀ ਪੈ ਜਾਂਦਾ, ਪੱਚੀ ਆਉਣ ਦਾ, ਪੱਚੀ ਜਾਣ ਦਾ ਪੈ ਜਾਂਦਾ।
ਪਤਾ ਸੀ ਅੱਜ ਦੀ ਹੜਤਾਲ ਜਿਹੜੀ ਆਪਰੇਟਰਸ ਨੇ, ਟਰੱਕ ਆਪਰੇਟਰਾਂ ਵੱਲੋਂ ਹੜਤਾਲ ਕੀਤੀ ਗਈ, ਇਸ ਬਾਰੇ ਪਤਾ?
ਹਾਂਜੀ, ਉਹ ਨਿਊਜ਼ ਵਗੈਰਾ 'ਤੇ ਦੇਖਿਆ, ਮੋਬਾਈਲ ਵਗੈਰਾ 'ਤੇ ਨਿਊਜ਼ ਆ ਰਹੀ ਸੀਗੀ, ਤਾਂ ਫਿਰ ਵੀ ਜਿੰਨਾ ਕੁ ਤੇਲ ਸੀ ਬਾਈਕ ਦੇ ਵਿੱਚ ਇੱਥੋਂ ਪਹੁੰਚਿਆ। ਹੁਣ ਸੀਗਾ ਵੀ ਚਲੋ ਪਵਾ ਲਾਂਗੇ, ਬਟ ਜਦੋਂ ਹਾਲਾਤ ਦੇਖ ਰਹੇ ਹਾਂ ਤਾਂ ਬਹੁਤ ਜ਼ਿਆਦਾ
ਕੰਮ ਕੀ ਕਰਦੇ ਹੋ ਵੈਸੇ?
ਠੀਕ ਹੈ ਸਰ, ਪ੍ਰਾਈਵੇਟ ਰਿਟੇਲ ਦੇ ਵਿੱਚ ਹੀ ਜੌਬ ਕਰਦਾ ਸਰ ਮੈਂ।
ਪ੍ਰਾਈਵੇਟ ਸੈਕਟਰ ਦੇ ਵਿੱਚ ਜੌਬ ਕਰਦੇ ਹੋ। ਹਾਂ, ਤੇ ਦੇਖਿਆ ਤੁਸੀਂ ਕਿ ਪ੍ਰਾਈਵੇਟ ਸੈਕਟਰ ਦੇ ਵਿੱਚ ਜੌਬ ਕਰਨ ਵਾਲਾ ਵਿਅਕਤੀ ਆ ਕਿ ਪੰਜਾਹ ਕਿਲੋਮੀਟਰ ਦਾ ਅਪ ਡਾਊਨ ਆ, ਜਿਸ ਨੂੰ ਕਿ ਆਪਣੇ ਘਰ ਦੇ ਤੋਂ ਕਰਨਾ ਪੈਂਦਾ। ਮੁਕਤਸਰ ਤੋਂ ਪੱਚੀ ਲੱਖੇ ਵਾਲੀ ਇੱਕ ਟਾਊਨ ਹੈ ਜਿੱਥੇ ਉਹਦਾ ਇਹ ਵਸਨੀਕ ਰਹਿਣ ਵਾਲਾ ਹੈ, ਤੇ ਪੱਚੀ ਕਿਲੋਮੀਟਰ ਆਉਣ ਜਾਣ ਤੇ ਪੱਚੀ ਆਉਣ ਹੋ ਜਾਂਦਾ, ਤੇ ਕੁੱਲ ਮਿਲਾ ਕੇ ਜੇ ਗੱਲ ਕਰੀਏ ਮੁਕਤਸਰ ਦੇ ਵਿੱਚ ਰੋਜ਼ਾਨਾ ਹੀ ਪੰਜਾਹ ਕਿਲੋਮੀਟਰ ਦਾ ਸਫ਼ਰ ਇਹ ਆਦਮੀ ਤੈਅ ਕਰਦਾ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਇਹ ਜੋ ਜੇ ਗੱਲ ਕਰੀਏ ਤਾਂ ਜੋ ਆਪਰੇਟਰ ਨੇ, ਟਰੱਕ ਆਪਰੇਟਰ ਨੇ, ਉਹਨੇ ਸਟ੍ਰਾਈਕ ਕਦੋਂ ਖਤਮ ਹੁੰਦੀ ਹੈ ਤੇ ਕਦੋਂ ਪੈਟਰੋਲ ਪੰਪਾਂ ਦੇ ਉੱਪਰ ਤੇਲ ਪਹੁੰਚਦਾ ਹੁੰਦਾ ਹੈ। ਸ਼੍ਰੀ ਮੁਕਤਸਰ ਸਾਹਿਬ ਤੋਂ ਅਸ਼ਫਾਕ ਟੁੱਡੀ, Punjab Tak.